ਇਹ ਖਬਰ
ਪੁਲਿਸ ਤੇ ਐਕਸਾਈਜ਼ ਡਿਪਾਰਟਮੈਂਟ ਜਿਹੜਾ ਹੈਗਾ ਹੈ, ਉਹ ਕੰਬਾਈਨਡ ਰੇਡਸ ਕਰ ਰਿਹਾ ਇਹੋ ਜਿਹੇ ਏਰੀਏਜ਼ ਜਿੱਥੇ ਇਹੋ ਜਿਹੀ ਸ਼ਰਾਬ ਦੀ ਵਿਕਰੀ ਜਾਂ ਇਹੋ ਜਿਹੀ ਸ਼ਰਾਬ ਬਣਦੀ ਹੋਵੇ। ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ, ਉੱਥੇ ਨਿਰੰਤਰ ਰੇਡਸ ਐਂਡ ਜਿਹੜੀਆਂ ਹੈਗੀਆਂ ਕੋਰਡਨ ਤੇ ਸਰਚ ਆਪਰੇਸ਼ਨ ਚੱਲ ਰਹੇ। ਜਿੰਨੇ ਵੀ ਜਿਹੜੇ ਉਹਨਾਂ ਦੇ ਆਰਮਸ ਲਾਇਸੈਂਸ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਜਾਂ ਗਨ ਹਾਊਸ 'ਚ ਜਮ੍ਹਾਂ ਕਰਾ ਕੇ ਰਸੀਦ ਸਾਡੇ ਪੁਲਿਸ ਸਟੇਸ਼ਨ 'ਚ ਇਸ ਚੀਜ਼ ਦੀ ਦੇਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇੱਕ ਤਾਂ ਚੋਣਾਂ ਤੇ ਉੱਤੋਂ ਸ਼ਰਾਬ ਕਾਂਡ। ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਪੁਲਿਸ ਚੌਕਸ ਹੋ ਕੇ ਉਹਨਾਂ ਥਾਵਾਂ ਤੇ ਛਾਪੇ ਮਾਰ ਰਹੀ ਹੈ, ਉਹਨਾਂ ਤੇ ਨਜ਼ਰ ਰੱਖ ਰਹੀ ਹੈ ਜਿੱਥੇ ਇਸ ਤਰ੍ਹਾਂ ਦੇ ਲੋਕ ਰਹਿੰਦੇ ਹੋਣ ਜਿਹੜੇ ਸਸਤੀ ਸ਼ਰਾਬ ਪੀਣ ਦੇ ਆਦੀ ਹੋਣ ਜਾਂ ਸਸਤੀ ਸ਼ਰਾਬ ਪੀਣ ਦੇ ਲਾਲਚ ਵਿੱਚ ਆ ਕੇ ਉੱਥੇ ਇਸ ਤਰ੍ਹਾਂ ਦੀ ਸ਼ਰਾਬ ਵੇਚੀ ਜਾ ਰਹੀ ਹੋਵੇ। ਤੇ Faridkot ਵਿੱਚ ਪੁਲਿਸ ਵੀ ਇਸ ਮਾਮਲੇ ਵਿੱਚ ਅੱਗੇ ਚੱਲ ਰਹੀ ਆ ਤੇ ਉਹਨਾਂ ਨੇ ਤਾਂ Faridkot ਦੇ ਵਿੱਚ ਮੁਹਿੰਮ ਚਲਾ ਰੱਖੀ ਆ ਆਬਕਾਰੀ ਵਿਭਾਗ ਦੇ ਨਾਲ ਮਿਲ ਕੇ, ਤੇ ਉਹਨਾਂ ਉਹਨਾਂ ਥਾਵਾਂ ਦੀ ਸ਼ਨਾਖਤ ਵੀ ਕਰ ਲਈ ਆ ਜਿੱਥੇ ਇਹ ਸ਼ੱਕ ਕੀਤਾ ਜਾਂਦਾ ਕਿ ਇੱਥੇ ਇਸ ਤਰ੍ਹਾਂ ਦੀ ਸਸਤੀ ਸ਼ਰਾਬ ਵਿਕ ਸਕਦੀ ਆ। ਤੇ ਪੁਲਿਸ ਨੇ ਕਈ ਥਾਵਾਂ ਤੇ ਛਾਪੇ ਮਾਰ ਕੇ ਜਿੱਥੇ ਠੇਕੇ ਦੀ ਨਜਾਇਜ਼ ਸ਼ਰਾਬ ਫੜੀ ਆ, ਉੱਥੇ ਲਾਹਣ ਦੇਸੀ ਜਿਹੜੀ ਘਰਾਂ ਵਿੱਚ ਕੱਢੀ ਜਾਣ ਵਾਲੀ ਆ, ਉਹ ਵੀ ਸ਼ਰਾਬ ਭਾਰੀ ਮਾਤਰਾ ਦੇ ਵਿੱਚ ਫੜੀ ਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Faridkot ਦੇ ਐਸਪੀ ਸਰਦਾਰ ਜਸਮੀਤ ਸਿੰਘ ਨੇ ਦੱਸਿਆ ਕਿ ਇਹ ਡਰਾਈਵ ਉਸੇ ਦਿਨ ਤੋਂ ਹੀ ਪੁਲਿਸ ਨੇ ਸ਼ੁਰੂ ਕੀਤੀ ਹੋਈ ਸੀ ਜਿਸ ਦਿਨ ਤੋਂ ਕੋਡ ਆਫ ਕੰਡਕਟ ਲੱਗਿਆ, ਪਰ ਜਦੋਂ ਤੋਂ ਸ਼ਰਾਬ ਕਾਂਡ ਹੋਇਆ ਹੈ ਸੰਗਰੂਰ ਪਟਿਆਲਾ ਜ਼ਿਲ੍ਹੇ ਵਾਲਾ, ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਤੇ ਪੰਜਾਬ ਸਰਕਾਰ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਵਿਸ਼ੇਸ਼ ਹਦਾਇਤਾਂ ਆਈਆਂ ਹੋਈਆਂ ਕਿ ਇਸ ਤੇ ਲਗਾਤਾਰ ਨਜ਼ਰ ਰੱਖੀ ਜਾਵੇ ਤੇ ਸਖਤੀ ਨਾਲ ਇਸ ਮਾਮਲੇ ਨੂੰ ਦੇਖਿਆ ਜਾਵੇ। ਉਹਨਾਂ Faridkot ਜ਼ਿਲ੍ਹੇ ਦੇ ਵਿੱਚ ਮਾਰੇ ਗਏ ਛਾਪਿਆਂ, ਲਈਆਂ ਗਈਆਂ ਤਲਾਸ਼ੀਆਂ ਦੌਰਾਨ ਹੁਣ ਤੱਕ ਬਰਾਮਦ ਹੋਏ ਨਸ਼ੇ, ਸ਼ਰਾਬ ਤੇ ਹੋਰਾਂ ਬਾਰੇ ਵਿਸਥਾਰ ਨਾਲ ਦੱਸਿਆ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜੀ 16/3/2024 ਤੋਂ ਜਦੋਂ ਦਾ ਇਲੈਕਸ਼ਨ ਕੋਡ ਲੱਗਾ ਹੈ, ਉਸ ਤੋਂ ਬਾਅਦ ਅਸੀਂ ਆਪਣੇ ਵੱਖ-ਵੱਖ ਕਾਰਵਾਈ ਕਰਦੇ ਹੋਏ ਤਕਰੀਬਨ 3500 ਨਸ਼ੀਲੀਆਂ ਗੋਲੀਆਂ ਜੀ, ਤਕਰੀਬਨ 95 ਗ੍ਰਾਮ ਚਿੱਟਾ, 165 ਲੀਟਰ ਲਾਹਣ ਤੇ 215 ਜਿਹੜੀਆਂ ਬੋਤਲਾਂ ਸ਼ਰਾਬ ਜਿਹੜੀਆਂ ਹੁੰਦੀਆਂ, ਉਹ ਅਸੀਂ ਹੁਣ ਤੱਕ ਬਰਾਮਦ ਕਰ ਚੁੱਕੇ ਹਾਂ।
ਕੋਈ ਸਪੈਸ਼ਲ ਡਰਾਈਵ ਵੀ ਚਲਾਈਆਂ ਇਸ
ਸਪੈਸ਼ਲ ਡਰਾਈਵ ਵੀ ਚਲਾਈ ਹੈ। ਇੱਕ ਤਾਂ ਰੀਸੈਂਟ ਜਿਹੜੀ ਸੰਗਰੂਰ ਟ੍ਰੈਜਡੀ ਹੋਈ ਹੈ, ਉਹਦਾ ਸਾਨੂੰ ਮੁੱਖ ਰੱਖ ਕੇ ਸਾਨੂੰ ਡੀਜੀਪੀ ਆਫਿਸ ਤੋਂ ਤੇ ਇਲੈਕਸ਼ਨ ਕਮਿਸ਼ਨ ਤੋਂ ਵੀ ਇੰਸਟਰਕਸ਼ਨਸ ਆਈਆਂ ਨੇ। ਉਸ ਦੇ ਚੱਲਦੇ ਅਸੀਂ ਪੁਲਿਸ ਤੇ ਐਕਸਾਈਜ਼ ਡਿਪਾਰਟਮੈਂਟ ਜਿਹੜਾ ਹੈਗਾ ਹੈ, ਉਹ ਕੰਬਾਈਨਡ ਰੇਡਸ ਕਰ ਰਿਹਾ ਇਹੋ ਜਿਹੇ ਏਰੀਏਜ਼ ਜਿੱਥੇ ਇਹੋ ਜਿਹੀ ਸ਼ਰਾਬ ਦੀ ਵਿਕਰੀ ਜਾਂ ਇਹੋ ਜਿਹੀ ਸ਼ਰਾਬ ਬਣਦੀ ਹੋਵੇ। ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਆ, ਉੱਥੇ ਨਿਰੰਤਰ ਰੇਡਸ ਐਂਡ ਜਿਹੜੀਆਂ ਹੈਗੀਆਂ ਕੋਰਡਨ ਤੇ ਸਰਚ ਆਪਰੇਸ਼ਨ ਚੱਲ ਰਹੇ।
ਕੋਈ ਨਾਕੇ ਵਗੈਰਾ ਵਧਾਏ ਆ?
ਨਾਕੇ ਵੀ ਅਸੀਂ ਸਟੈਟਿਕ ਤੇ ਜਿਹੜੇ ਮੋਬਾਈਲ ਨਾਕੇ ਸਾਰੇ ਲਗਾਏ ਹੋਏ ਨੇ, ਅਲੱਗ-ਅਲੱਗ ਲਗਾਏ ਨੇ ਜੀ, ਤੇ ਉਹ ਚੱਲ ਰਹੇ ਨੇ, 24/7 ਚੱਲ ਰਹੇ ਨੇ। ਤੇ ਮੈਂ ਤੁਹਾਡੇ ਇੱਕ ਮੀਡੀਅਮ ਰਾਹੀਂ ਸਾਰੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ, ਕਿਉਂ ਜੇ ਹੁਣ ਇਲੈਕਸ਼ਨ ਕੋਡ ਲੱਗ ਚੁੱਕਾ ਹੈਗਾ ਤੇ ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਪੂਰਾ ਕੋਆਪਰੇਟ ਕਰਨ ਤੇ ਜਿੰਨੇ ਵੀ ਜਿਹੜੇ ਉਹਨਾਂ ਦੇ ਆਰਮਸ ਲਾਇਸੈਂਸ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਜਾਂ ਗਨ ਹਾਊਸ 'ਚ ਜਮ੍ਹਾਂ ਕਰਾ ਕੇ ਰਸੀਦ ਸਾਡੇ ਪੁਲਿਸ ਸਟੇਸ਼ਨ 'ਚ ਇਸ ਚੀਜ਼ ਦੀ ਦੇਣ।
ਯਾਨੀ ਇਹ ਕਾਰਵਾਈ ਲਾਇਸੈਂਸ ਜਮ੍ਹਾਂ, ਅਸਲਾ ਜਮ੍ਹਾਂ ਕਰਵਾਉਣ ਦੀ ਸ਼ੁਰੂ ਕਰਵਾ ਲਈ ਹੈ ਪੁਲਿਸ ਨੇ?
ਹਾਂਜੀ, ਅਸੀਂ ਸ਼ੁਰੂ ਕਰਾ ਲਈ ਹੋਈ ਹੈ। ਜਿੱਦਣ ਦਾ ਕੋਡ ਲੱਗਾ, ਅਸੀਂ ਸਾਰੀਆਂ ਫਿਰ ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਹਦੀ ਪਾਲਣਾ ਕਰ ਰਹੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।